ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Farid Online Cafe ਵਿੱਚ। ਤਾਂ ਦੋਸਤੋ, ਪੈਨਸ਼ਨਾਂ ਲਈ ਅਪਡੇਟ ਇਹ ਹੈ ਕਿ ਅੱਜ ਮਿਤੀ ਇੱਕੀ ਸੱਤ ਦੋ ਹਜ਼ਾਰ ਪੱਚੀ ਨੂੰ ਓਲਡ ਏਜ ਪੈਨਸ਼ਨਾਂ ਫਰੀਦਕੋਟ ਡਿਸਟ੍ਰਿਕਟ ਦੀਆਂ ਆ ਗਈਆਂ। ਬਾਕੀ ਡਿਸਟ੍ਰਿਕਟ ਜੋ ਰਹਿੰਦੇ ਆ, ਉਹ ਵੀ ਲਗਭਗ ਇੱਕ ਦੋ ਦਿਨ ਚ ਆ ਜਾਣਗੀਆਂ। ਸੋ ਇਸ ਤਰ੍ਹਾਂ ਸਾਰੇ ਜ਼ਿਲ੍ਹਿਆਂ ਦੀਆਂ ਪੈਨਸ਼ਨਾਂ ਇੱਕ ਦੋ ਦਿਨ ਦੇ ਫਰਕ ਨਾਲ ਪੂਰੇ ਪੰਜਾਬ ਅੰਦਰ ਆ ਜਾਣਗੀਆਂ, ਜੋ ਓਲਡ ਏਜ ਪੈਨਸ਼ਨ ਹੈ। ਤੇ ਨਾਲ ਹੀ ਮਾੜੀ ਖਬਰ ਇਹ ਹੈ ਕਿ ਪੈਨਸ਼ਨ ਹਜੇ ਸਿਰਫ ਪੰਦਰਾਂ ਸੌ ਹੀ ਆਈ ਹੈ। ਪੱਚੀ ਸੌ ਵਾਲੀਆਂ ਉਮੀਦਾਂ ਹਜੇ ਨਾ ਰੱਖੋ, ਉਹ ਹਜੇ ਪਤਾ ਨਹੀਂ ਕਦੋਂ ਆਉਣੀ ਹੈ, ਕਦੋਂ ਨਹੀਂ ਆਉਣੀ। ਬਾਕੀ ਕਈ ਫੇਕ ਨਿਊਜ਼ ਚੱਲ ਰਹੀਆਂ ਕਿ ਕੋਈ ਆਧਾਰ ਕਾਰਡ, ਪੈਨ ਕਾਰਡ ਵਗੈਰਾ ਖਾਤੇ 'ਚ ਲਗਾਓ ਜਾਂ ਕੇ ਵਾਈ ਸੀ ਕਰਵਾਓ, ਫਿਰ ਪੈਨਸ਼ਨ ਪੱਚੀ ਸੌ ਆਊਗੀ, ਪਰ ਇਦਾਂ ਦਾ ਕੋਈ ਅਪਡੇਟ ਨਹੀਂ ਹੈ। ਜਦੋਂ ਪੈਨਸ਼ਨ ਪੱਚੀ ਸੌ ਹੋਊਗੀ ਤਾਂ ਆਪਣੇ ਆਪ ਤੁਹਾਡੇ ਖਾਤੇ 'ਚ ਪੱਚੀ ਸੌ ਰੁਪਏ ਕ੍ਰੈਡਿਟ ਹੋ ਜਾਣਗੇ। ਸੋ ਇਸ ਤਰ੍ਹਾਂ ਦੀ ਅਫਵਾਹਾਂ ਤੋਂ ਬਚੋ, ਤੁਹਾਨੂੰ ਕੁਝ ਵੀ ਕਰਵਾਉਣ ਦੀ ਲੋੜ ਨਹੀਂ ਹੈ। ਪੈਨਸ਼ਨਾਂ ਜਦੋਂ ਵੀ ਪੱਚੀ ਸੌ ਆਉਣੀ ਆ, ਉਦੋਂ ਪੱਚੀ ਸੌ ਹੀ ਤੁਹਾਡੇ ਖਾਤੇ 'ਚ ਆਊਗੀ। ਫਿਲਹਾਲ ਹਜੇ ਪੈਨਸ਼ਨ ਪੰਦਰਾਂ ਸੌ ਹੀ ਆ ਰਹੀ ਹੈ ਤੇ ਪੰਦਰਾਂ ਸੌ ਤੁਹਾਡੇ ਖਾਤੇ 'ਚ ਕ੍ਰੈਡਿਟ ਹੋ ਚੁੱਕੇ ਨੇ। ਧੰਨਵਾਦ।